ਤੇ ਜਿਹੜੇ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਰਾਵੀ ਦਰਿਆ ਦਾ ਪਾਣੀ ਤੇ ਪਰਲੇ ਪਾਸੇ ਜਿਹੜੀ ਰਣਜੀਤ ਸਾਗਰ ਡੈਮ ਦੀ ਲੇਕ ਆ, ਤੇ ਜਿਹੜਾ ਆਪਾਂ ਇਹ ਕਹਿ ਰਹੇ ਕਿ ਇਹਨੂੰ ਆਪਾਂ ਐਕਚੁਅਲੀ ਦੇਵ ਭੂਮੀ ਕਹਾਂਗੇ ਕਿ ਇੱਥੋਂ ਦੇ ਲੋਕਾਂ ਦਾ, ਇੱਥੋਂ ਦੇ ਵੈਦਰ, ਜਿਹੜੀ ਹਵਾ, ਔਰ ਤੁਸੀਂ ਆ ਬੈਠੇ ਹੋ, ਤੁਸੀਂ ਧੁੱਪੇ ਬਾਹਰ ਬੈਠਾ ਨਹੀਂ ਜਾ ਸਕਦਾ, ਇੱਥੇ ਪੂਰੀ ਧੁੱਪ 'ਚ ਬੈਠੇ ਆ। ਇਹ Punjab ਦਾ ਇੱਕ ਹਾਰਟ ਹੈ ਜਿਹਨੂੰ ਅਸੀਂ ਚਾਹੇ congress ਗਵਰਨਮੈਂਟ ਜਾਂ ਕੋਈ ਹੋਰ ਵੀ ਰਹੀ ਆ, ਤੇ ਇਹਨੂੰ ਅਸੀਂ ਇਗਨੋਰ ਕੀਤਾ। ਜਿਹੜੀ ਡਲਹੌਜ਼ੀ ਰੋਡ ਆ, ਤੇ ਮੇਰੇ ਖਿਆਲ ਸਭ ਤੋਂ ਵੱਧ ਟੂਰਿਜ਼ਮ ਵੀ ਇਸੇ ਸਾਈਡ ਤੇ ਆ, ਉਹ ਕੰਜਸਟਡ ਹੋ ਗਿਆ ਡਲਹੌਜ਼ੀ, ਤੇ ਇਹ ਜਿਹੜਾ ਏਰੀਆ ਇਹਨੂੰ ਡਿਵੈਲਪ ਕਰਕੇ ਉਹ ਇੱਕ ਨਾ ਆਈਲੈਂਡ ਆ, ਦੋਨੋਂ ਪਾਸੇ ਪਾਣੀ ਹੈ, ਸੈਂਟਰ ਦੇ ਵਿੱਚ ਉਹ ਬਣੀ ਹੈ ਥਾਂ। ਇਹੋ ਜਿਹੀਆਂ ਚੀਜ਼ਾਂ ਨੂੰ ਅਸੀਂ ਕਰਾਂਗੇ ਤੇ Punjab 'ਚ ਇੰਪਲੋਇਮੈਂਟ ਆਏਗੀ। ਮੁੱਖ ਮੰਤਰੀ ਸਾਹਿਬ ਇੱਥੇ ਕਈ ਵਾਰਾਂ ਕਰ ਗਏ ਕਿ ਮੈਂ ਇਹਨੂੰ ਮਿੰਨੀ ਗੋਆ ਬਣਾਵਾਂਗਾ। ਮਿੰਨੀ ਗੋਆ ਨਹੀਂ, ਇਹ Punjab ਦਾ ਜਿਹੜਾ ਰਣਜੀਤ ਸਿੰਘ ਡੈਮ ਹੈ, ਸਾਡੇ ਮਹਾਰਾਜਾ ਰਣਜੀਤ ਸਿੰਘ ਸਾਗਰ ਮਹਾਰਾਜਾ ਰਣਜੀਤ ਸਿੰਘ ਦੇ ਨਾਂ ਤੇ ਰੱਖਿਆ, ਤੇ ਇਹਨੂੰ ਆਪਾਂ ਇਹ ਕਹਾਂਗੇ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸ਼ਹਿਰ ਨਵਾਂ ਵਸਾਵਾਂਗੇ। ਸਾਡੇ ਉਸ ਜਦੋਂ ਬਹੁਤ ਜ਼ਿਆਦਾ ਜਿਉਂ ਮਾਲਵੇ ਤੋਂ ਚੱਲੀ, ਕੋਈ ਸੀਟ ਨਹੀਂ, ਇਕੱਲੀ ਇੱਕ ਰਾਜਾ ਵੜਿੰਗ ਦੀ ਆਈ ਤੇ ਆ ਕੇ ਸੁੱਖ ਸਰਕਾਰੀਆ ਨੇ ਬ੍ਰੇਕ ਲਾਈ, ਤੇ ਉਹਦੇ ਬਾਅਦ ਗੁਰਦਾਸਪੁਰ ਆਇਆ ਤੇ ਅਸੀਂ ਸਫਾਇਆ ਕਰਕੇ ਸਾਰੀ ਪਾਰਟੀਆਂ ਦਾ ਰੱਖ। ਸੋ ਇਸ ਕਰਕੇ ਵਾਹਿਗੁਰੂ ਦੀ ਕਿਰਪਾ ਰਹੇਗੀ। ਜਿਹੜਾ ਕੰਮ ਇੱਕ ਕੰਮ ਗਿਣਵਾਉਂਦੇ ਕਹਿਣਾ ਔਰ ਕੰਮ ਗਿਣਾਉਣੇ ਤੇ ਚਾਹੀਦੇ ਨਾ। ਇਹ ਪਹਿਲੀ ਵਾਰ ਹੋਏਗਾ ਕਿ ਗੁਰਦਾਸਪੁਰ ਪਾਰਲੀਮੈਂਟ 'ਚ ਗੂੰਜੇਗਾ, ਹਿੰਦੁਸਤਾਨ 'ਚ ਗੁਰਦਾਸਪੁਰ ਦੀ ਆਵਾਜ਼ ਜਾਏਗੀ, Punjab ਬੋਲੇਗਾ ਉੱਥੇ ਜਾ ਕੇ। ਇਹ ਮੈਂ ਤੁਹਾਨੂੰ ਇਹ ਵਾਅਦਾ ਕਰਦਾ। ਜਿਹੜਾ ਪ੍ਰਧਾਨ ਮੰਤਰੀ ਅਡਾਨੀਆਂ ਅੰਬਾਨੀਆਂ ਲਈ ਉਹਨੇ ਆਪਣਾ ਸਭ ਕੁਝ ਸਟੇਕ ਤੇ ਲਾ ਦਿੱਤਾ, ਤੇ ਕੱਲ੍ਹ ਪਰਸੋਂ ਉਹ ਉਹਨਾਂ ਦੇ ਅਗੇਂਸਟ ਬੋਲੀ ਜਾਂਦਾ ਕਿ ਉਹ congress ਕੋ ਪੈਸਾ ਦੇ ਰਹੇ। ਪ੍ਰਧਾਨ ਮੰਤਰੀ ਜੀ ਇੱਕ ਜਵਾਬ ਦੇ ਦਿਓ, ਜਦੋਂ ਪੁਲਵਾਮਾ ਦਾ ਹਮਲਾ ਹੋਇਆ, ਚਾਲੀ ਜਵਾਨਾਂ ਦੀਆਂ ਜਿਹੜੀ ਵਿਧਵਾਵਾਂ ਸੀ ਉਹਨਾਂ ਦਾ ਮੰਗਲ ਸੂਤਰ ਦਾ ਕੌਣ ਜਵਾਬ ਦੇਗਾ? ਉਹਦਾ ਮੰਗਲ ਸੂਤਰ ਕਿਸ ਨੇ ਖੋਇਆ?
ਗੁਰਦਾਸਪੁਰ ਤੋਂ congress ਦੇ ਉਮੀਦਵਾਰ sukhjinder randhawa ਸਾਬਕਾ ਡਿਪਟੀ ਸੀਐਮ ਤੇ ਚਾਰ ਵਾਰ ਵਿਧਾਇਕ ਰਹੇ ਤੇ ਹੋਮ ਮਿਨਿਸਟਰ ਰਹੇ, ਅੱਜ ਸਾਡੇ ਨਾਲ ਮੌਜੂਦ ਨੇ, ਚੋਣ ਪ੍ਰਚਾਰ ਕਰ ਰਹੇ ਨੇ। ਇਹ ਜੋ ਤੁਸੀਂ ਲੋਕੇਸ਼ਨ ਦੇਖ ਰਹੇ ਹੋ, ਇਹ ਲੋਕੇਸ਼ਨ ਦਿਲ ਖਿੱਚਵੀਂ ਹੈ, ਦਿਲਚਸਪ ਹੈ ਤੇ ਸੁੰਦਰ ਹੈ। ਰੰਧਾਵਾ ਸਾਹਿਬ, ਕੀ ਕਹੋਗੇ ਇਸ ਲੋਕੇਸ਼ਨ ਬਾਰੇ?
ਦੇਖੋ, ਇਹ ਜਿਹੜਾ ਮੈਂ ਪ੍ਰਚਾਰ ਕਰਨ ਆਇਆ, ਵਾਕਿਆ ਹੀ ਮੈਂ ਤਾਂ ਬਹੁਤ ਪੁਰਾਣਾ ਵਿੱਚ ਔਰ ਪਿੰਡਾਂ ਦੇ ਵਿੱਚ ਜਦੋਂ ਗਿਆ ਤੇ ਉੱਥੇ ਲੋਕਾਂ ਨੇ ਇਹ ਵੀ ਦੱਸਿਆ ਕਿ ਵੱਡੇ ਰੰਧਾਵਾ ਸਾਹਿਬ ਸਾਡੇ ਪ੍ਰਾਇਮਰੀ ਸਕੂਲ ਨੂੰ ਮਿਡਲ ਸਕੂਲ ਕਰਕੇ ਗਏ, ਸਾਡੀਆਂ ਸੜਕਾਂ ਬਣਾ ਕੇ ਗਏ ਸੀ।
ਅੱਜ ਤੁਸੀਂ ਪ੍ਰਚਾਰ ਕਰਨ ਆਏ ਹੋ।
ਤੋ ਇਹ ਜਿਹੜਾ ਮੇਰਾ ਆਪਣਾ ਪੁਰਾਣਾ ਏਰੀਆ, ਉਦੋਂ ਚੌਧਰੀ ਰਾਮ ਸਿੰਘ ਹੁੰਦੇ ਸੀ ਇੱਥੇ ਐਮ ਐਲ ਏ, ਉਸ ਟਾਈਮ ਦੀਆਂ ਗੱਲਾਂ ਕਰਦੇ ਰਹੇ, ਬਾਗੀ ਸਾਹਿਬ ਦੇ ਟਾਈਮ ਦੀਆਂ ਗੱਲਾਂ ਕੀਤੀਆਂ ਲੋਕਾਂ ਨੇ। ਤੇ ਜਿਹੜੀਆਂ ਤੁਸੀਂ ਸਾਹਮਣੇ ਦੇਖ ਰਹੇ ਹੋ ਕਿ ਰਾਵੀ ਦਰਿਆ ਦਾ ਪਾਣੀ ਤੇ ਪਰਲੇ ਪਾਸੇ ਜਿਹੜੀ ਰਣਜੀਤ ਸਾਗਰ ਡੈਮ ਦੀ ਲੇਕ ਆ, ਤੇ ਜਿਹੜਾ ਆਪਾਂ ਇਹ ਕਹਿ ਰਹੇ ਕਿ ਇਹਨੂੰ ਆਪਾਂ ਐਕਚੁਅਲੀ ਦੇਵ ਭੂਮੀ ਕਹਾਂਗੇ ਕਿ ਇੱਥੋਂ ਦੇ ਲੋਕਾਂ ਦਾ, ਇੱਥੋਂ ਦੇ ਵੈਦਰ, ਜਿਹੜੀ ਹਵਾ, ਔਰ ਤੁਸੀਂ ਆ ਬੈਠੇ ਹੋ, ਤੁਸੀਂ ਧੁੱਪੇ ਬਾਹਰ ਬੈਠਾ ਨਹੀਂ ਜਾ ਸਕਦਾ, ਇੱਥੇ ਪੂਰੀ ਧੁੱਪ 'ਚ ਬੈਠੇ ਆ। ਇਹ Punjab ਦਾ ਇੱਕ ਹਾਰਟ ਆ ਜਿਹਨੂੰ ਅਸੀਂ ਚਾਹੇ congress ਗਵਰਨਮੈਂਟ ਜਾਂ ਕੋਈ ਹੋਰ ਵੀ ਰਹੀ ਆ, ਤੇ ਇਹਨੂੰ ਅਸੀਂ ਇਗਨੋਰ ਕੀਤਾ। ਆਹ ਤੁਸੀਂ ਜਦੋਂ ਦੇਖਦੇ ਹੋ ਘਰ ਦੇਖੋ, ਤੇ ਇਹ ਤੁਸੀਂ ਇਹ ਜਿਹੜੇ ਸਵਿਟਜ਼ਰ ਸਵਿਟਜ਼ਰਲੈਂਡ ਜਾਂ ਹੋਰਨਾਂ ਕੰਟਰੀਆਂ ਨੂੰ ਜਾਂ ਇਹ ਜਦੋਂ ਆਪਾਂ ਉੱਧਰਲੀ ਸਾਈਡ 'ਤੇ ਜਾਈਦੀ ਆ, ਅੰਡੇਮਾਨ ਨਿਕੋਬਾਰ, ਮੈਂ ਉੱਥੇ ਦੇਖਿਆ ਸੀ ਅਤੇ ਮੈਂ ਆਪ ਵੀ ਜਾ ਕੇ, ਅਤੇ ਇਹ ਵੀ ਦਾ ਬਿਲਕੁਲ ਇਹ ਉੱਧਰਲੀ ਸਾਈਡ ਚਲੇ ਜਾਓ ਮੇਘਾਲਿਆ, ਅਤੇ ਉੱਥੇ ਬੜੀ ਵੱਡੀ ਲੇਕ ਆ ਅਤੇ ਉੱਥੇ ਸਾਰਾ ਹੀ ਦੇ ਰੈਸਟੋਰੈਂਟ ਜਾਂ ਹੋਟਲਸ ਉਹ ਬਣੇ ਨੇ ਔਰ ਟੂਰਿਜ਼ਮ ਦਾ ਉੱਥੇ ਬਹੁਤ ਜ਼ਿਆਦਾ ਇਹ ਕੰਮ ਸੀਗਾ। ਅਤੇ ਉਸੇ ਤਰ੍ਹਾਂ ਇਹਨੂੰ ਡਿਵੈਲਪ ਕਰਨਾ ਪੈਣਾ। ਔਰ ਜਿਹੜੀ ਡਲਹੌਜ਼ੀ ਰੋਡ ਆ, ਅਤੇ ਮੇਰੇ ਖਿਆਲ ਸਭ ਤੋਂ ਵੱਧ ਟੂਰਿਜ਼ਮ ਵੀ ਇਸੇ ਸਾਈਡ 'ਤੇ ਹੀ ਆ, ਉਹ ਕੰਜਸਟਡ ਹੋ ਗਿਆ ਡਲਹੌਜ਼ੀ, ਅਤੇ ਇਹ ਜਿਹੜਾ ਏਰੀਆ ਇਹਨੂੰ ਡਿਵੈਲਪ ਕਰਕੇ ਉਹ ਇੱਕ ਨਾ ਆਈਲੈਂਡ ਆ, ਦੋਨੋਂ ਪਾਸੇ ਪਾਣੀ ਆ, ਸੈਂਟਰ ਦੇ ਵਿੱਚ ਉਹ ਬਣੀ ਆ ਥਾਂ। ਇਹੋ ਜਿਹੀਆਂ ਚੀਜ਼ਾਂ ਨੂੰ ਅਸੀਂ ਕਰਾਂਗੇ ਅਤੇ Punjab 'ਚ ਇੰਪਲੋਇਮੈਂਟ ਆਏਗੀ, ਇਹ Punjab ਦੇ ਵਿੱਚ ਇੰਡਸਟਰੀ ਆਏਗੀ, ਸਾਡੇ ਇੱਥੇ ਹੋਟਲ ਇੰਡਸਟਰੀ ਆਏਗੀ, ਇੱਥੇ ਹੋਰ ਚੀਜ਼ਾਂ ਆਉਣਗੀਆਂ, ਜਿਹੜੇ ਕੋਈ ਉੱਥੋਂ ਆਉਣਗੇ ਉਹਨਾਂ ਲਈ ਇੰਪਲੋਇਮੈਂਟ ਸਾਡੇ Punjab ਦੇ ਲਈ ਆਏਗੀ। ਇਹਨਾਂ ਚੀਜ਼ਾਂ 'ਤੇ ਸਾਨੂੰ ਧਿਆਨ ਦੇਣ ਦੀ ਲੋੜ ਆ।
ਜਿਹੜੇ Punjab ਦੇ ਲੋਕ ਹਿਮਾਚਲ ਜਾਂਦੇ ਨੇ ਜਾਂ ਜਿਹੜੇ ਜੰਮੂ ਕਸ਼ਮੀਰ, ਲੇਹ ਲਦਾਖ ਜਾਂਦੇ ਨੇ, ਉਹ ਇੱਥੇ ਆ ਕੇ ਟੂਰਿਜ਼ਮ ਆਪਦਾ ਇੰਜੋਏ ਕਰ ਲੈਣ।
ਮੈਂ ਇਹੀ ਕਹਿ ਵੇਖੋ ਏਡੀ ਦੂਰ ਜਦੋਂ ਵੇਖੋ ਨਾ ਮਨਾਲੀ ਜਾਂਦੇ ਨੇ, ਸ੍ਰੀਨਗਰ ਜਾਂਦੇ ਨੇ ਜਾਂ ਸ਼ਿਮਲਾ ਜਾਂਦੇ ਨੇ, ਉਹਨਾਂ ਨੂੰ ਉਹੀ ਐਟਮੋਸਫੀਅਰ ਇੱਥੇ ਮਿਲਣਾ, ਉਹੀ ਫੀਲਿੰਗ ਇੱਥੇ ਮਿਲਣੀ ਹੈ, ਉਹੀ ਫੈਸਿਲਿਟੀਜ਼ ਇੱਥੇ ਮਿਲਣਗੀਆਂ।
ਇੱਥੇ ਮਿਲ
ਅਤੇ ਕਿਉਂ ਨਾ ਆਪਣਾ ਰੈਵਨਿਊ ਜਨਰੇਟ ਕਰਨ ਲਈ ਜਿਹੜੇ ਅਸੀਂ ਕਹੀ ਜਾਂਦੇ ਕਿ ਇੰਨੇ ਹਜ਼ਾਰ ਕਰੋੜ ਕਰਜ਼ਾ ਹੋ ਗਿਆ, ਇੰਨੇ ਲੱਖ ਕਰੋੜ ਕਰਜ਼ਾ ਹੋ ਗਿਆ, ਇਹ ਜੇ ਇਹੋ ਜਿਹੀਆਂ ਚੀਜ਼ਾਂ ਕਰਾਂਗੇ ਤਾਂ ਇਹ ਫਿਰ ਹੀ Punjab ਡੈਟ ਤੋਂ ਬਾਹਰ ਨਿਕਲੇਗਾ। ਔਰ ਇਹ ਜਿਹੜੀ ਗੌਰਮੈਂਟ ਆਫ ਇੰਡੀਆ ਦੇ ਨਾਲ ਜਿਹੜੀ ਇਹ ਗੱਲਾਂ ਕਰਨ ਵਾਲੀਆਂ ਨੇ ਕਿ ਇਹਨਾਂ ਚੀਜ਼ਾਂ ਨੂੰ ਜਿੱਥੇ ਕਿਤੇ ਉਹਨਾਂ ਦੀ ਲੋੜ ਪੈਂਦੀ ਉਹਨੂੰ ਵੀ ਲੈ ਲੈਣਾ ਚਾਹੀਦਾ, ਜਿੱਥੇ Punjab ਸਰਕਾਰ ਨੂੰ ਇਨੀਸ਼ੀਏਟਿਵ ਲੈਣਾ ਪੈਣਾ ਉਹ ਲੈਣਾ ਚਾਹੀਦਾ। ਦੋ ਦੋ ਸਾਲ ਤੋਂ, ਸਵਾ ਦੋ ਸਾਲ ਤੋਂ ਸਰਕਾਰ ਬਣੀ ਹੈ। ਮੁੱਖ ਮੰਤਰੀ ਸਾਹਿਬ ਇੱਥੇ ਕਈ ਵਾਰਾਂ ਕਰ ਗਏ ਕਿ ਮੈਂ ਇਹਨੂੰ ਮਿੰਨੀ ਗੋਆ ਬਣਾਵਾਂਗਾ। ਮਿੰਨੀ ਗੋਆ ਨਹੀਂ, ਇਹ Punjab ਦਾ ਜਿਹੜਾ ਰਣਜੀਤ ਸਿੰਘ ਡੈਮ ਹੈ, ਸਾਡੇ ਮਹਾਰਾਜਾ ਰਣਜੀਤ ਸਿੰਘ ਸਾਗਰ ਮਹਾਰਾਜਾ ਰਣਜੀਤ ਸਿੰਘ ਦੇ ਨਾਂ 'ਤੇ ਰੱਖਿਆ, ਅਤੇ ਇਹਨੂੰ ਆਪਾਂ ਇਹ ਕਹਾਂਗੇ ਕਿ ਅਸੀਂ ਮਹਾਰਾਜਾ ਰਣਜੀਤ ਸਿੰਘ ਦਾ ਇੱਕ ਸ਼ਹਿਰ ਨਵਾਂ ਵਸਾਵਾਂਗੇ। ਅਤੇ ਜਿੱਦਾਂ ਉੱਥੋਂ ਲੈ ਕੇ ਤੁਸੀਂ ਲੇਹ ਲਦਾਖ ਤੋਂ ਲੈ ਕੇ, ਉਸ ਟਾਈਮ ਮਹਾਰਾਜਾ ਰਣਜੀਤ ਸਿੰਘ ਦੇ ਕੋਲ ਸੀ, ਇਸ ਰਸਤੇ ਉਹ ਡਲਹੌਜ਼ੀ ਜਾਂਦੇ ਸੀ, ਅਤੇ ਇਹਨਾਂ ਉਹ ਚੀਜ਼ ਕਰਕੇ ਇੱਥੇ ਇੱਕ ਮਹਾਰਾਜਾ ਰਣਜੀਤ ਸਿੰਘ ਦਾ ਸ਼ਹਿਰ ਵਸਾ ਕੇ ਔਰ ਉੱਥੇ ਇੰਡਸਟਰੀ ਲਿਆਂਦੀ ਜਾਏਗੀ।
ਜੀ ਜੀ। ਗੁਰਦਾਸਪੁਰ ਦੇ ਵਿੱਚ ਸਭ ਤੋਂ ਵੱਧ ਐਮਐਲਏ ਤੁਹਾਡੇ ਨੇ, ਨੌ ਹਲਕਿਆਂ ਦੀ ਜੇਕਰ ਗੱਲ ਕਰੀਏ ਤਾਂ ਛੇ ਐਮਐਲਏ ਤੁਹਾਡੇ ਕੋਲ ਨੇ। ਇਸ ਵਾਰ ਦੀ ਚੁਣੌਤੀ ਕਿਹਨੂੰ ਮੰਨਦੇ ਹੋ?
ਵੇਖੋ, congress ਦੇ ਜਿਹੜੇ ਸਾਡੇ ਐਮ ਐਲ ਏ ਨੇ, ਉਹਨਾਂ ਨੇ ਜਦੋਂ ਪੂਰੀ ਹਨੇਰੀ ਸੀ ਉਸ ਟਾਈਮ ਵੀ ਸਾਡੇ congress ਦਾ ਇੱਥੋਂ ਪੂਰਾ ਸਾਥ ਮਿਲਿਆ। ਅਤੇ ਜੇ ਆਪਾਂ ਇਹ ਕਹੀਏ ਕਿ ਚੁਣੌਤੀ ਚੁਣੌਤੀ ਤੇ ਮੈਂ ਨਹੀਂ ਸਮਝਦਾ ਕਿ ਸਾਡੇ ਉਸ ਜਦੋਂ ਬਹੁਤ ਜ਼ਿਆਦਾ ਜੋ ਮਾਲਵੇ ਤੋਂ ਚੱਲੀ, ਕੋਈ ਸੀਟ ਨਹੀਂ, ਇਕੱਲੀ ਇੱਕ ਰਾਜਾ ਵੜਿੰਗ ਦੀ ਆਈ ਅਤੇ ਆ ਕੇ ਸੁੱਖ ਸਰਕਾਰੀਆ ਨੇ ਬ੍ਰੇਕ ਲਾਈ ਅਤੇ ਉਹਦੇ ਬਾਅਦ ਗੁਰਦਾਸਪੁਰ ਆਇਆ ਅਤੇ ਅਸੀਂ ਸਫਾਇਆ ਕਰਕੇ ਸਾਰੀ ਪਾਰਟੀਆਂ ਦਾ ਰੱਖ ਦਿੱਤਾ। ਤੋ ਇਸ ਕਰਕੇ ਵਾਹਿਗੁਰੂ ਦੀ ਕਿਰਪਾ ਰਹੇਗੀ ਔਰ ਜਿੱਤਾਂਗੇ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਬਾਰੇ ਕੀ ਕਹੋਗੇ? ਉਹ ਕਹਿੰਦੇ ਕਿ ਸਾਡੀ ਪਾਰਟੀ ਨੇ ਕੰਮ ਬੜੇ ਕੀਤੇ ਨੇ ਗੁਰਦਾਸਪੁਰ ਹਲਕੇ ਲਈ।
ਮੈਂ ਜਿਹੜਾ ਕੰਮ ਇੱਕ ਕੰਮ ਗਿਣਵਾ ਦੇ ਕਹਿਣਾ ਔਰ ਕੰਮ ਗਿਣਾਉਣੇ ਤੇ ਚਾਹੀਦੇ ਨਾ, ਮੈਂ ਗਿਣਵਾ ਦਿੰਦਾ ਕੰਮ।
ਜੀ
ਦੋ ਸ਼ੂਗਰ ਮਿਲਾਂ ਮੇਰੇ ਟਾਈਮ 'ਚ ਆਈਆਂ। ਮਿਲਕ ਪਲਾਂਟ ਗੁਰਦਾਸਪੁਰ ਦਾ ਟਾਈਮ ਜਿਹੜਾ ਹੈਗਾ ਪਲਾਂਟ ਆ, ਮੇਰੇ ਫਾਦਰ ਦੇ ਟਾਈਮ 'ਚ ਲੱਗਾ ਸੀ, ਮੈਂ ਕੇ ਉਹਨੂੰ ਡਬਲ ਕੀਤਾ। ਜਿਹੜੀਆਂ ਦੋਵੇਂ ਸ਼ੂਗਰ ਮਿਲਾਂ ਸੀ, ਇੱਕ ਇੱਕ ਉਹਨਾਂ ਦੇ ਟਾਈਮ 'ਚ ਸਰਦਾਰ ਪ੍ਰਤਾਪ ਸਿੰਘ ਦੇ ਕੈਰੋਂ ਦੇ ਟਾਈਮ 'ਚ ਲੱਗੀ, ਦੂਜੀ ਜਿਹੜੀ ਆ ਉਹ ਲੱਗੀ ਸਾਡੀ ਉੱਨੀ ਸੌ ਅੱਸੀ ਦੇ ਵਿੱਚ। ਉਸ ਵੇਲੇ ਮੇਰੇ ਫਾਦਰ ਮਿਨਿਸਟਰ ਸੀ, ਸਰਦਾਰ ਦਰਬਾਰਾ ਸਿੰਘ ਚੀਫ ਮਿਨਿਸਟਰ ਸੀਗੇ, ਤੇ ਮੈਂ ਤੇ ਆਪਣੀ ਫੈਮਿਲੀ ਦੇ ਜਾਂ ਮੇਰੇ ਫਾਦਰ ਦੇ ਜਾਂ ਆਪਣੇ ਕੰਮ ਗਿਣਵਾ ਦਿੱਤੇ। ਇਹ ਉੱਥੇ ਬੇਅੰਤ ਕਾਲਜ congress ਦੇ ਟਾਈਮ 'ਚ ਆਇਆ, ਹੋਟਲ ਮੈਨੇਜਮੈਂਟ congress ਦੇ ਟਾਈਮ 'ਚ ਆਈ, ਤੁਸੀਂ ਇਹ ਬੱਸ ਸਟੈਂਡ ਵੇਖੋ congress ਦੇ ਟਾਈਮ 'ਚ ਆਇਆ। ਮੈਂ ਉੱਥੇ ਲੈ ਕੇ ਆਇਆ, ਆਮ ਆਦਮੀ ਪਾਰਟੀ ਵਾਲੇ ਨੂੰ ਪੁੱਛ ਲਿਓ, ਤੇ ਮੈਂ ਗੰਨਾ ਖੋਜ ਕੇਂਦਰ ਕਲਾਨੌਰ ਲੈ ਕੇ ਆਇਆ, ਸੌ ਏਕੜ ਮੈਂ ਪੰਚਾਇਤ ਦਾ ਦਿੱਤਾ, ਤੇ ਉਹ ਜਿਹੜਾ ਗੰਨਾ ਖੋਜ ਕੇਂਦਰ ਹੀ ਬੰਦ ਕਰ ਦਿੱਤਾ ਕਿ ਕਿਸਾਨ ਦੀ ਇਨਕਮ ਉਹਨਾਂ ਨੇ ਬੀਜੇਪੀ ਨੇ ਡਬਲ ਕੀ ਕਰਨੀ ਸੀ। ਮੈਂ ਉਹਨੂੰ ਪੈਰਾਂ ਤੇ ਖੜਾ ਕਰਨਾ ਚਾਹੁੰਦਾ ਇੱਕ ਕਿਸਾਨੀ ਨੂੰ, ਤੇ ਇਹਨਾਂ ਨੇ ਤੇ ਉਹ ਵੀ ਬੰਦ ਕਰ ਦਿੱਤਾ। ਫਿਰ ਗੁਰਦਾਸਪੁਰ ਦੀ ਡਿਵੈਲਪਮੈਂਟ, ਉੱਧਰ ਜਾ ਕੇ ਬਟਾਲੇ ਦੀ ਤ੍ਰਿਪਤ ਰਜਿੰਦਰ ਸਿੰਘ ਨੇ ਜਿਹੜੀ ਡਿਵੈਲਪਮੈਂਟ ਕੀਤੀ, ਪਠਾਨਕੋਟ 'ਚ ਵੇਖੋ ਕਿਵੇਂ ਡਿਵੈਲਪਮੈਂਟ ਹੋਈ। ਜਿਹੜਾ ਪੈਪਸੀ ਪਲਾਂਟ ਲੈ ਕੇ ਆਇਆ ਉਹ congress ਦੇ ਟਾਈਮ 'ਚ ਆਇਆ। ਤੇ ਇਹਨਾਂ ਨੇ ਕਿਹੜੀ ਕਿਤੇ ਬਹੁਤ ਕੰਮ ਕਰਾਏ। ਮੇਰੇ ਖਿਆਲ ਨੌਲੇਜ ਦੀ ਕਮੀ ਆ, ਤੇ ਜਾਂ ਉਹਨਾਂ ਨੂੰ ਜਿਹੜੇ ਪੁਰਾਣੇ ਸਾਡੇ ਡੇਰਾ ਬਾਬਾ ਨਾਨਕ ਦਾ ਹਸਪੀਟਲ ਤਿਆਰ ਪਿਆ, ਮੁੱਖ ਮੰਤਰੀ ਉਦਘਾਟਨ ਕਰਨ ਲਈ ਤਿਆਰ ਨਹੀਂ। ਕਲਾਨੌਰ ਦੀ ਬਿਲਡਿੰਗ ਤਿਆਰ ਪਈ, ਉਹਨੂੰ ਤਿਆਰ ਕਰਨੀ। ਮੈਂ ਲੜਕੀਆਂ ਦਾ ਕਾਲਜ ਬਣਾਇਆ ਉੱਥੇ ਹੀ ਕਲਾਨੌਰ ਦੇ ਵਿੱਚ। ਤੋ ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਹਾਂ, ਦੂਸਰੀ ਡੇਰਾ ਬਾਬਾ ਨਾਨਕ ਦੇ ਵਿੱਚ ਹੈਰੀਟੇਜ ਸਟਰੀਟ ਵੇਖਿਓ, ਉੱਥੇ ਤੁਸੀਂ ਅਜੀਤਾ ਰੰਧਾਵਾ ਦੀ ਪਾਰਕ ਵੇਖਿਓ, ਸ਼ਿਵ ਮੰਦਰ ਕਲਾਨੌਰ ਉਹਦੀ ਪਾਰਕ ਦੇਖਿਓ, ਉੱਥੋਂ ਦਾ ਹਸਪੀਟਲ ਦੇਖੋ, ਉੱਥੋਂ ਦੇ ਜਿੱਥੇ ਅਕਬਰ ਦੀ ਤਾਜਪੋਸ਼ੀ ਹੋਈ ਉਹਦੇ ਲਈ ਪੈਸੇ ਮੈਂ ਲੈ ਕੇ ਆਇਆ। ਤੇ ਹੋਰ ਇਹ ਤੇ ਦੱਸੇ ਜਿਹੜਾ ਕਹਿੰਦਾ ਕਿ ਅਸੀਂ ਬਹੁਤ ਕੀਤਾ, ਇਹ ਤੇ ਦੱਸਦੇ ਕਿ ਪੈਸਾ ਦਿੱਤਾ ਕਿੱਥੇ ਆ। ਇੰਨੀਆਂ ਚੀਜ਼ਾਂ ਜੇ ਮੇਰੇ ਖਿਆਲ ਮੈਨੂੰ ਪੂਰੇ ਡਿਸਟ੍ਰਿਕਟ ਦੇ ਵਿੱਚੋਂ ਕੋਈ ਯਾਦ ਵੀ ਨਹੀਂ ਆਉਂਦੇ। ਡਿਵੈਲਪਮੈਂਟ ਜਿਹੜੀ ਹੈ ਪਿੰਡਾਂ ਦੇ ਵਿੱਚ ਕੋਈ ਪਿੰਡ ਨਹੀਂ ਰਹਿਣ ਦਿੱਤਾ ਜਿੱਥੇ ਕੋਈ ਗਲੀ ਨਾਲੀ ਗਈ, ਕੋਈ ਰਾਸ਼ਨ ਕਾਰਡ ਨਹੀਂ ਰਹਿੰਦਾ, ਨਾ ਰਾਸ਼ਨ ਕਾਰਡ ਕੇ ਕੱਟੇ ਨੇ।
ਜੇ ਗੁਰਦਾਸਪੁਰ ਦੇ ਲੋਕ ਤੁਹਾਡੇ ਹੱਕ ਵਿੱਚ ਜਿੱਤ ਦਾ ਫਤਵਾ ਦਿੰਦੇ ਨੇ ਚਾਰ ਜੂਨ ਨੂੰ ਜੋ ਦਿੰਦੇ ਨੇ, ਤਾਂ ਫਿਰ ਲੋਕ ਸਭਾ ਦੇ ਵਿੱਚ ਜਾ ਕੇ ਕਿਹੜੇ ਮੁੱਦੇ ਰੱਖੋਗੇ ਤੁਸੀਂ ਗੁਰਦਾਸਪੁਰ ਹਲਕੇ ਦੇ?
ਚਾਰ ਜੂਨ ਨੂੰ ਰਿਜ਼ਲਟ ਆਏਗਾ। ਹਾਂ, ਵੇਖੋ, ਲੋਕ ਸਭਾ ਦੇ ਵਿੱਚ ਪਹਿਲੇ ਐਮਪੀ ਸਾਹਿਬ ਇੱਥੇ ਰਹੇ ਨੇ ਸਨੀ ਦਿਓਲ, ਉਹਨਾਂ ਨੇ ਦੋ ਦਿਨ ਟੋਟਲ ਹਾਜ਼ਰੀ ਲਾਈ ਹੈ, ਭਾਵੇਂ ਪੰਜ ਮਿੰਟ ਰਹੇ ਜਾਂ ਦਸ ਮਿੰਟ ਰਹੇ। ਵੀ ਪਹਿਲੀ ਵਾਰ ਹੋਏਗਾ ਕਿ ਗੁਰਦਾਸਪੁਰ ਪਾਰਲੀਮੈਂਟ 'ਚ ਗੂੰਜੇਗਾ, ਹਿੰਦੁਸਤਾਨ 'ਚ ਗੁਰਦਾਸਪੁਰ ਦੀ ਆਵਾਜ਼ ਜਾਏਗੀ, Punjab ਬੋਲੇਗਾ ਉੱਥੇ ਜਾ ਕੇ। ਇਹ ਮੈਂ ਤੁਹਾਨੂੰ ਇਹ ਵਾਅਦਾ ਕਰਦਾ।
CM Bhagwant Mann ਕਹਿੰਦੇ ਕਿ ਤੇਰਾਂ ਜ਼ੀਰੋ ਦੇ ਨਾਲ ਅਸੀਂ ਜਿੱਤਾਂਗੇ।
ਮੇਰਾ ਖਿਆਲ ਕਿ ਆਪਾਂ ਇਹਨਾਂ ਚੀਜ਼ਾਂ ਨੂੰ ਜਿਹੜੀ ਪਹਿਲੋਂ ਪ੍ਰਧਾਨ ਮੰਤਰੀ ਕਹਿੰਦਾ ਅਬ ਕੀ ਬਾਰ ਚਾਰ ਸੌ ਬਾਰ, ਹੁਣ ਕਦੀ ਸੁਣਿਆ? ਜਿਹੜਾ ਪ੍ਰਧਾਨ ਮੰਤਰੀ ਅਡਾਨੀਆਂ ਅੰਬਾਨੀਆਂ ਲਈ ਉਹਨੇ ਆਪਣਾ ਸਭ ਕੁਝ ਸਟੇਕ ਤੇ ਲਾ ਦਿੱਤਾ, ਤੇ ਕੱਲ੍ਹ ਪਰਸੋਂ ਉਹ ਉਹਨਾਂ ਦੇ ਅਗੇਂਸਟ ਬੋਲੀ ਜਾਂਦਾ ਕਿ ਉਹ congress ਕੋ ਪੈਸਾ ਦੇ ਰਹੇ ਹੈ। ਤੇ ਇਹ ਪ੍ਰਧਾਨ ਮੁੱਖ ਮੰਤਰੀ ਦੇ ਪੈਰ ਥੱਲੇ ਬਠੇਰਾ ਆ ਗਿਆ, ਤੇ ਰੋਜ਼ ਰੋਜ਼ ਨਹੀਂ ਆਉਣਾ।
ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਗੱਲ ਕਰੀਏ ਤਾਂ ਇੰਡੀਆ ਅਲਾਇੰਸ ਦੇ ਬਾਰੇ ਉਹ ਬਹੁਤ ਕੁਝ ਬੋਲਦੇ ਨੇ, ਉਹਨਾਂ ਨੇ ਨਾਮ ਹੀ ਚੇਂਜ ਕਰਤਾ, ਮੰਗਲਸੂਤਰ ਨੂੰ ਲੈ ਕੇ ਬਿਆਨ ਦਿੰਦੇ ਨੇ।
ਮੈਂ ਪੁੱਛਣਾ ਚਾਹੁੰਦਾ ਕਿ ਮੰਗਲ ਸੂਤਰ ਦੀ ਜਿਹੜੀ ਗੱਲ ਆ, ਪ੍ਰਧਾਨ ਮੰਤਰੀ ਜੀ ਇੱਕ ਜਵਾਬ ਦੇ ਦਿਓ।
ਇਹੋ ਜਿਹੇ ਬਿਆਨਾਂ ਨੂੰ ਤੁਸੀਂ ਕਿਵੇਂ?
ਜਦੋਂ ਪੁਲਵਾਮਾ ਦਾ ਹਮਲਾ ਹੋਇਆ, ਚਾਲੀ ਜਵਾਨਾਂ ਦੀਆਂ ਜਿਹੜੀ ਵਿਧਵਾਵਾਂ ਸੀ, ਉਹਨਾਂ ਦਾ ਮੰਗਲ ਸੂਤਰ ਦਾ ਕੌਣ ਜਵਾਬ ਦੇਗਾ? ਉਹਦਾ ਮੰਗਲ ਸੂਤਰ ਕਿਸ ਨੇ ਖੋਇਆ? ਜਿਹੜੇ ਚਾਈਨਾ ਜਾਂ ਪਾਕਿਸਤਾਨ ਦੇ ਬਾਰਡਰਾਂ ਤੇ ਸਾਡੇ ਜਵਾਨ ਸ਼ਹੀਦ ਹੋ ਕੇ ਆਉਂਦੇ ਨੇ, ਉਹਨਾਂ ਦੇ ਮੰਗਲ ਸੂਤਰ ਤੇ ਉਹਨਾਂ ਦੇ ਸੰਦੂਰ ਜਦੋਂ ਜਾਂਦਾ, ਉਹਦਾ ਜਵਾਬ ਕੌਣ ਦੇਗਾ? ਹਿੰਦੁਸਤਾਨ ਦੇ ਵਿੱਚ ਮੰਗਲ ਸੂਤਰ ਨੂੰ ਬਹੁਤ ਉੱਚਾ ਸਮਝਿਆ ਗਿਆ, ਨਾਰੀ ਦੇ ਤੇ ਪ੍ਰਤੀਕ ਆਪਣੇ ਸੁਹਾਗ ਦਾ। ਇਹੋ ਜਿਹੀਆਂ ਗੱਲਾਂ ਕਰਕੇ ਪ੍ਰਧਾਨ ਮੰਤਰੀ ਜੀ ਇਹ ਤੋਹੀਨ ਕਰ ਰਹੇ ਨੇ ਹਿੰਦੁਸਤਾਨ ਦੀ ਨਾਰੀ ਸ਼ਕਤੀ ਦਾ।
ਗੁਰਦਾਸਪੁਰ ਦੀ ਜੇਕਰ ਗੱਲ ਕਰੀਏ ਤਾਂ ਗੁਰਦਾਸਪੁਰ ਦੇ ਵਿੱਚ ਤੁਹਾਨੂੰ ਲੱਗਦਾ ਕਿ ਪਿਛਲੇ ਪੰਜ ਸਾਲਾਂ 'ਚ ਡਿਵੈਲਪਮੈਂਟ ਹੋਈ ਹੈ? ਕਿਉਂਕਿ ਸੰਸਦ ਤਾਂ ਇੱਥੇ ਦਿਖੇ ਹੀ ਨਹੀਂ, ਲੋਕ ਕਹਿੰਦੇ ਨੇ।
ਪੰਜ ਨਹੀਂ, ਦੋ ਪੱਚੀ ਮਹੀਨੇ ਨਹੀਂ, ਜਿਹੜਾ ਉਹਦਾ ਤੇ ਨਾਂ ਹੀ ਨਹੀਂ ਲੈਣਾ ਚਾਹੀਦਾ। ਜਿਹੜਾ ਬੰਦਾ ਪੰਜ ਸਾਲ ਇਹੀ ਕਹਿੰਦਾ ਰਿਹਾ ਕਿ ਮੇਰੀ ਬੈਕ 'ਚ ਪ੍ਰੋਬਲਮ ਆ, ਉਹਦੀ ਪੇਨ ਹੀ ਨਹੀਂ ਹਟੀ, ਤੇ ਪਾਰਲੀਮੈਂਟ 'ਚ ਜਿਹੜਾ ਗਿਆ ਨਹੀਂ, ਜਿਹੜਾ ਕਰੋਨਾ 'ਚ ਇੱਕ ਦਿਨ ਨਹੀਂ ਆਇਆ, ਜਿਹਨੇ ਗੁਰਦਾਸਪੁਰ ਦੀ ਗੱਲ ਨਹੀਂ ਕੀਤੀ, ਉਹਦਾ ਉਹਦਾ ਜਿਹਦਾ ਲਿੰਕ ਹੀ ਨਹੀਂ ਸੀ ਮੈਂਬਰ ਪਾਰਲੀਮੈਂਟ ਜਾ ਕੇ ਉਹਨੇ ਆਪਣਾ ਇਲਾਕਾ ਦੇ ਕਈ ਛੱਡ ਦਿੱਤਾ, ਵੇਖਣਾ ਹੀ ਬੰਦ ਕਰ ਦਿੱਤਾ। ਤੇ ਉਹਨੂੰ ਜੇ ਆਪਾਂ ਕਹਾਂਗੇ ਉਹਨੇ ਕੀ ਕੀਤਾ, ਕੀਤਾ ਹੀ ਕੁਛ ਨਹੀਂ, ਤੇ ਉਹਦਾ ਮੈਂ ਕੀ ਗਿਣਾਵਾਂ ਕਿ ਉਹਨੂੰ ਕਹਾਂ ਕਿ ਤੂੰ ਆਹ ਕਰ, ਤੂੰ ਆਹ ਨਾ ਕਰ, ਤੂੰ ਇਹ ਕਰ। ਇਹ ਕਰਕੇ ਉਹ 'ਤੇ ਗੌਨ ਕੇਸ ਹੈ ਤੇ ਉਹ ਖਤਮ ਹੋ ਗਈ ਗੱਲ। ਗੁਰਦਾਸਪੁਰ ਦੇ ਲੋਕਾਂ ਨੂੰ ਇਹ ਕਹੂੰਗਾ ਕਿ ਆਪਾਂ ਬਾਰਡਰ 'ਤੇ ਬੈਠੇ ਹਾਂ, ਬੱਚੇ ਆਪਣੇ ਬਾਹਰ ਜਾ ਰਹੇ, ਇਹਨਾਂ ਨੂੰ ਕਿਵੇਂ ਰੋਕਣਾ? ਹਿੰਦੁਸਤਾਨ ਦੀ ਪਾਰਲੀਮੈਂਟ 'ਚ ਇਹਦੀ ਗੂੰਜ ਉੱਠੇਗੀ, ਜਿਹੜੀ ਆਵਾਜ਼ ਉੱਠੇਗੀ ਕਿ ਜਿਹੜਾ Punjab ਦਾ ਨਸ਼ੇ ਦੇ ਵਿੱਚ ਅਸੀਂ ਜਾ ਰਹੇ ਹਾਂ, ਇਹਨੂੰ ਕਿਵੇਂ ਰੋਕਣਾ। ਉੱਥੇ ਆਵਾਜ਼ ਉੱਠੇਗੀ ਕਿ ਪਾਕਿਸਤਾਨ ਦੇ ਬਾਰਡਰ ਦੇ ਉੱਪਰ ਬੈਠੇ ਹਾਂ, ਉੱਥੋਂ ਨਸ਼ਾ ਆ ਰਿਹਾ, ਉੱਥੋਂ ਇਲੀਗਲ ਵੈਪਨਸ ਆ ਰਹੇ ਨੇ, ਉਹਨੂੰ ਕਿੰਨੇ ਰੋਕਣਾ। ਇਹ ਉੱਥੇ ਠੋਕ ਕੇ ਗੱਲ ਕਰਾਂਗੇ ਔਰ Punjab ਦੀ, ਗੁਰਦਾਸਪੁਰ ਦੀ ਆਵਾਜ਼ ਬਣ ਕੇ ਗੱਲ ਕਰੂੰਗਾ।
ABP Sanjha ਨਾਲ ਗੱਲਬਾਤ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।